ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ RAM। ਪਾਲਹਿ ਅਕਿਰਤ ਘਨਾ, ਪੂਰਨ ਦ੍ਰਿਸ਼ਟ ਤੇਰੀ RAM। ਪਾਲਹਿ ਅਕਿਰਤ ਘਨਾ, ਪੂਰਨ ਦ੍ਰਿਸ਼ਟ ਤੇਰੀ RAM। ਗਰੀਬ ਨਵਾਜ ਸ਼ਹਿਨਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਸਰਬ ਕਲਾ ਸਮਰੱਥ ਧੰਨ ਸਤਿਗੁਰੂ GuruGranthSahib ਦਾਤਾਰ ਮਾਲਕ ਪਾਤਸ਼ਾਹ ਦੀ ਪਾਵਨ ਗੋਦ ਅੰਦਰ, ਸਾਹਿਬ ਪਾਤਸ਼ਾਹ ਜੀ ਦੇ ਗਿਆਨ ਦੇ ਸਾਗਰ ਅੰਦਰ ਸੁਰਤ ਦੀ ਚੁੱਭੀ ਮਾਰਦਿਆਂ ਹੋਇਆਂ ਖੁਦ ਗਿਆਨ ਦਾ ਸਾਗਰ ਹੋ ਗਏ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ, ਤਿਨਾਂ ਦੁਆਰਾ ਪ੍ਰਾਰੰਭ ਕੀਤੇ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੇ ਗੁਰੂ ਸਵਾਰੇ ਖਾਲਸਾ ਜੀ। ਆਓ ਪਿਆਰ ਸਹਿਤ ਗੁਰਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾਰ ਪਾਤਸ਼ਾਹ ਦੀ ਹਜ਼ੂਰੀ ਦਾ ਜਿੱਥੇ ਨਿੱਘ ਮਾਣ ਰਹੇ ਆ, ਉੱਥੇ ਸਾਹਿਬ ਦੀ ਹਜ਼ੂਰੀ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਤਖਤਾਂ ਤੋਂ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਬਲਦੇਵ ਸਿੰਘ ਸਾਹਿਬ ਜੀ ਅਤੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਗੁਰਦਿਆਲ ਸਿੰਘ ਸਾਹਿਬ ਜੀ ਸੁਸ਼ੋਭਿਤ ਨੇ। ਕੁਦਰਤਨ ਸਵੇਰ ਤੋਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਂਦੇ ਸੀ, ਇਹ ਕਹਿਣ ਦੀ ਕੋਸ਼ਿਸ਼ ਕਰਾਂਗੇ, ਇਹ ਬੋਲਣ ਦੀ ਕੋਸ਼ਿਸ਼ ਕਰਾਂਗੇ, ਪਰ ਇੱਥੇ ਆ ਕੇ ਕੱਲਾ ਮਨ ਹੀ ਨਹੀਂ ਬਦਲਿਆ, ਜੀਵਨ ਬਦਲ ਗਿਆ। ਮਹਾਰਾਜ ਦੀ ਹਜ਼ੂਰੀ ਅੰਦਰ ਬੈਠਿਆਂ ਇੱਕ ਖਿਆਲ ਆ ਰਿਹਾ ਸੀ ਕਿ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੇ ਪਰਥਾਏ ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਨੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਕਿ ਦੁਨੀਆ ਦੇ ਉੱਤੇ ਬਾਦਸ਼ਾਹ ਬੜੇ ਹੋਣਗੇ ਪਰ ਸਾਰੇ ਦਰਵੇਸ਼ ਨਾ ਹੋਏ। ਜੇ ਦੁਨੀਆ ਤੇ ਦਰਵੇਸ਼ ਹੋਏ ਤੇ ਉਹ ਬਾਦਸ਼ਾਹ ਨਹੀਂ ਹੋਏ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਹ ਨੇ ਜੋ ਬਾਦਸ਼ਾਹ ਵੀ ਨੇ ਤੇ ਦਰਵੇਸ਼ ਵੀ ਨੇ, ਜਾਂ ਇੰਝ ਕਹਿ ਲਓ ਜੋ ਦਰਵੇਸ਼ ਵੀ ਨੇ ਤੇ ਬਾਦਸ਼ਾਹ ਵੀ ਨੇ। ਤੇ ਇਹੀ ਗੱਲ ਜਦੋਂ ਉਸ ਕਮਾਈ ਬੰਦਗੀ ਵਾਲੇ ਦੇ ਜੀਵਨ ਵਿੱਚ ਦੇਖਦੇ ਆ, ਮਾਫ ਕਰਿਓ, ਸੰਸਾਰ ਦੇ ਉੱਤੇ ਗਿਆਨੀ ਬੜੇ ਹੋਏ ਪਰ ਸੰਤ ਨਹੀਂ ਹੋ ਸਕੇ, ਤੇ ਸੰਸਾਰ ਤੇ ਸੰਤ ਬੜੇ ਹੋਏ ਉਹ ਗਿਆਨੀ ਨਾ ਹੋ ਸਕੇ। ਭਗਤ ਕਬੀਰ ਸਾਹਿਬ ਦਾ ਪਾਵਨ ਬਚਨ ਜਦੋਂ ਪੜ੍ਹਦੇ ਆ, ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਿੱਥੇ ਗਿਆਨ ਹੈ ਉੱਥੇ ਧਰਮ ਹੋਵੇ। ਪਰ ਬਹੁਤਾਂਤ ਕੀ ਵੇਖਦੇ ਆ ਆਪਣੇ ਜੀਵਨ ਵੱਲ, ਗਿਆਨ ਹੈ ਪਰ ਧਰਮ ਨਹੀਂ ਹੈਗਾ। ਜਿੱਥੇ ਧਰਮ ਹੈ ਕਈ ਦਫਾ ਉੱਥੇ ਗਿਆਨ ਨਹੀਂ ਹੈਗਾ। ਗਿਆਨੀ ਦੀ ਡੈਫੀਨੇਸ਼ਨ ਜਦੋਂ ਗਿਆਨੀ ਜੀ ਦੇ ਜੀਵਨ ਚੋਂ ਵੇਖੀਏ, ਚਾਰ ਸ਼ਬਦ ਉਹਨਾਂ ਦੇ ਜੀਵਨ 'ਚ ਜੁੜਦੇ ਨੇ ਜੋ ਵਾਰ-ਵਾਰ ਆਪਾਂ ਸਟੇਜ ਤੇ ਰਿਪੀਟ ਕਰ ਰਹੇ ਹਾਂ, ਗਿਆਨੀ, ਸੰਤ, ਸਿੰਘ, ਮਸਕੀਨ। ਮੇਰੇ ਮਨ 'ਚ ਇੱਕ ਖਿਆਲ ਆ ਰਿਹਾ ਸੀ ਗਿਆਨੀ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਸਮਝਾਉਂਦੇ ਨੇ, ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ, ਉਹਨਾਂ ਦੇ ਜੀਵਨ ਤੇ ਢੁਕਦੀ ਹੈ। ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਗਿਆਨੀ ਦੀ ਹੋਰ ਉਦਾਹਰਣ ਦੇ ਕੇ ਉਹਦੇ ਜੀਵਨ ਨੂੰ ਉਜਾਗਰ ਕਰਦੇ ਨੇ, ਤਾਂ ਪਾਤਸ਼ਾਹ ਜੀ ਕਹਿੰਦੇ ਨੇ, ਇਹ ਸੰਸਾਰ ਦੇ ਉੱਤੇ ਗਿਆਨੀ ਉਹ ਹੈ, ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ। ਸਵਾਲ ਕੀਤਾ, ਗਿਆਨੀ ਕਿਸ ਤਰ੍ਹਾਂ ਦਾ ਹੋਵੇ? ਮਹਾਰਾਜ ਕਹਿੰਦੇ, ਆਪ ਪਛਾਣੈ ਬੂਝੈ ਸੋਏ। ਜਿਹੜਾ ਆਪਣੇ ਆਪ ਨੂੰ ਵੀ ਪਹਿਚਾਨੇ ਕਿ ਸੁਨੋ ਰੇ ਤੂੰ ਕੌਣ, ਕਹਾਂ ਤੇ ਆਇਓ, ਆਪਣੇ ਆਪ ਨੂੰ ਵੀ ਪਹਿਚਾਨੇ ਤੇ ਉਸ ਸੋਏ ਪਰਮਾਤਮਾ ਨੂੰ ਵੀ ਬੂਝੇ। ਤਾਂ ਗਿਆਨੀ ਸੰਤ ਸਿੰਘ ਜੀ ਦੇ ਮਸਕੀਨ ਜੀ ਦੇ ਜੀਵਨ ਵਿੱਚ ਗਿਆਨੀ ਦੀ ਡੈਫੀਨੇਸ਼ਨ ਜਿਹੜੀ ਪੂਰੀ ਢੁਕਦੀ ਸੀ। ਜਦੋਂ ਅਸੀਂ ਅਗਲਾ ਸ਼ਬਦ ਵੇਖਦੇ ਹਾਂ ਸੰਤ, ਤਾਂ ਸੰਤ ਦਾ ਜੀਵਨ ਬੜੀ ਵਾਰ ਆਪਾਂ ਸਟੇਜਾਂ ਤੋਂ ਸੁਣਦੇ ਹਾਂ, ਪਰ ਉਹਨਾਂ ਦੀ ਕਥਾ ਵਿੱਚ ਇੱਕ ਸੰਤ ਦਾ ਜੀਵਨ ਜਦੋਂ ਝਲਕਦਾ ਸੀ ਕਿ ਇੱਕ ਵਾਰ ਜ਼ਿਕਰ ਕਰਦੇ ਨੇ, ਅਸੀਂ ਜਾ ਰਹੇ ਹਾਂ, ਰਸਤੇ ਵਿੱਚ ਕਿਸੇ ਨੇ ਹੱਥ ਦਿੱਤਾ ਕਿ ਮੈਨੂੰ ਲਿਫਟ ਚਾਹੀਦੀ, ਅਗਲੇ ਪਿੰਡ ਤੱਕ ਛੱਡ ਦੇਣਾ। ਅਸੀਂ ਗੱਡੀ ਰੋਕੀ, ਉਹਨਾਂ ਬੰਦਿਆਂ ਨੂੰ ਵਿੱਚ ਬਿਠਾਇਆ, ਥੋੜੀ ਦੂਰ ਹੀ ਗਏ ਤੇ ਉਹ ਕਹਿੰਦੇ ਵੀ ਸਾਨੂੰ ਉਤਾਰ ਦਿਓ। ਅਸੀਂ ਸਵਾਲ ਕੀਤਾ ਵੀ ਤੁਸੀਂ ਤੇ ਹਾਲੇ ਕਾਫੀ ਅੱਗੇ ਪਿੰਡ ਜਾਣਾ ਸੀ, ਤੁਸੀਂ ਰਸਤੇ 'ਚ ਕਿਉਂ ਉਤਰਨ ਲੱਗੇ ਹੋ? ਉਹਨਾਂ ਨੇ ਜਵਾਬ ਦਿੱਤਾ, ਸਾਨੂੰ ਨਹੀਂ ਪਤਾ ਤੁਸੀਂ ਕੌਣ ਹੋ, ਤੁਹਾਨੂੰ ਨਹੀਂ ਪਤਾ ਅਸੀਂ ਕੌਣ ਆ, ਪਰ ਸੱਚ ਇਹ ਹੈ ਵੀ ਅਸੀਂ ਚੋਰ ਆ। ਅਸੀਂ ਤੁਹਾਨੂੰ ਲੁੱਟਣ ਵਾਸਤੇ ਤੁਹਾਡੀ ਗੱਡੀ ਰੁਕਵਾਈ ਸੀ, ਪਰ ਜਦੋਂ ਗੱਡੀ ਵਿੱਚ ਬੈਠੇ ਆ, ਤੁਹਾਡੇ ਚਿਹਰੇ ਵੇਖੇ ਨੇ, ਤੁਹਾਡੇ ਚਿਹਰੇ ਤੇ ਚੱਲਦੀ ਹੋਈ ਕੋਈ ਪਾਠ, ਕੋਈ ਬੰਦਗੀ ਵੇਖੀ ਹੈ, ਤੁਹਾਡੇ ਹਿੱਲਦੇ ਹੋਏ ਬੁੱਲ ਵੇਖੇ ਨੇ, ਤੁਹਾਡਾ ਨੂਰ ਵੇਖਿਆ, ਸਾਡਾ ਮਨ ਹੀ ਬਦਲ ਗਿਆ, ਹੁਣ ਸਾਨੂੰ ਉਤਾਰ ਦਿਓ, ਅਸੀਂ ਤੁਹਾਨੂੰ ਲੁੱਟ ਨਹੀਂ ਸਕਦੇ। ਕਿ ਸੰਤ ਦਾ ਜੀਵਨ ਇਸ ਤਰ੍ਹਾਂ ਦਾ ਜਿਹੜਾ ਇੱਕ ਛਿਨ ਦੇ ਵਿੱਚ ਦੂਜੇ ਦਾ ਜੀਵਨ ਪਲਟ ਕੇ ਰੱਖ ਦਵੇ। ਤਾਂ ਕੇਵਲ ਨਾਮ ਸੰਤ ਨਹੀਂ, ਛਿਨ ਛਿਨ ਦੇ ਵਿੱਚ ਲੋਕਾਂ ਦੇ ਜੀਵਨ ਨੂੰ ਬਦਲਿਆ ਉਹਨਾਂ ਨੇ। ਜਦੋਂ ਸਿੰਘ ਦੀ ਗੱਲ ਕਰਦੇ ਆ, ਕਿਉਂਕਿ ਸਮਾਂ ਬੜਾ ਘੱਟ ਹੈ, ਸਿੰਘ ਦੀ ਗੱਲ ਕਰੀਏ ਤਾਂ ਸਿੰਘ ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਤੀਰ ਧਰੋਆ, ਉਹ ਇੱਕ ਐਸੇ ਸਿੰਘ ਨੇ ਜਿਹੜੇ ਗਰਜਦੇ ਨੇ। ਤੇ ਗਰਜਦੇ ਕਿਹੜੇ ਸਮੇਂ ਦੇ ਵਿੱਚ ਨੇ? ਜਦੋਂ ਆਪਾਂ ਦੇਖਦੇ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਘਰ ਦੇ ਉੱਤੇ ਤੋਪਾਂ ਦੇ ਗੋਲੇ ਚੱਲੇ, ਉਦੋਂ ਹੋ ਸਕਦਾ ਮੇਰਾ ਤੇ ਚਲੋ ਜਨਮ ਹੀ ਨਹੀਂ ਉਸ ਵੇਲੇ ਦਾ, ਪਰ ਜੋ ਸੁਣਦੇ ਆ, ਮਹਿਸੂਸ ਕਰਦੇ ਆ, ਬੜੇ ਗਿਆਨੀ ਚੁੱਪ ਕਰ ਗਏ ਸੀਗੇ, ਸ਼ਾਂਤ ਹੋ ਗਏ ਸੀ ਸਮੇਂ ਦੇ ਹਾਲਾਤਾਂ ਨੂੰ ਵੇਖ ਕੇ। ਪਰ ਇੱਕ ਗਿਆਨੀ ਸੰਤ ਸਿੰਘ ਜੀ ਮਸਕੀਨ ਉਹ ਸਿੰਘ ਸਨ ਜਿਹੜੇ ਹਰ ਸਟੇਜਾਂ ਦੇ ਉੱਤੇ ਇਸ ਬੋਲ ਸ਼ਾਇਰ ਦੇ ਨੂੰ ਦੁਹਰਾਇਆ ਕਰਦੇ ਸੀ, ਅਬ ਸ਼ਰਮ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ। ਉਹ ਸਿੰਘ ਸਨ। ਤੇ ਜਦੋਂ ਜਦੋਂ ਅਸੀਂ ਮਸਕੀਨ ਦੀ ਗੱਲ ਕਰਦੇ ਹਾਂ ਤਾਂ ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮਸਕੀਨ ਦੀ ਡੈਫੀਨੇਸ਼ਨ GuruGranthSahib ਮਹਾਰਾਜ ਬੜੀ ਵਾਰ ਦੱਸਦੇ ਕਿ ਉਹ ਗਰੀਬ ਹਨ। ਤੇ ਅੰਦਰ ਦੀ ਗਰੀਬੀ ਸੀ ਗਿਆਨੀ ਸੰਤ ਸਿੰਘ ਜੀ ਮਸਕੀਨ ਦੇ ਕੋਲ ਕਿ ਜੇ ਕਿਸੇ ਨੇ ਕੋਈ ਭਲਾ ਬੁਰਾ ਸ਼ਬਦ ਵੀ ਕਿਹਾ ਤਾਂ ਵੀ ਹੱਥ ਜੋੜ ਦਿੱਤੇ, ਤੇ ਜੇ ਕਿਸੇ ਨੇ ਕੋਈ ਬਹਿਸ ਕਰਨ ਦੀ ਗੱਲ ਕੀਤੀ ਤਾਂ ਵੀ ਉਹਨੂੰ ਨਿਰ ਉੱਤਰ ਕਰਕੇ ਆਪਣਾ ਹੰਕਾਰ ਨਹੀਂ ਜਤਾਇਆ। ਜੇ ਕਿਤੇ ਪੰਥ ਨੇ ਪੰਥ ਰਤਨ ਦੀ ਉਪਾਧੀ ਦਿੱਤੀ ਤੇ ਤਾਂ ਵੀ ਜ਼ੁਬਾਨ ਦੇ ਸ਼ਬਦ ਨੇ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤਾਂ ਮੈਂ ਸਿਰਫ ਇੰਨੀ ਕੁ ਹਾਜ਼ਰੀ ਲਵਾ ਕੇ ਬੇਨਤੀ ਕਰਾਂ ਗੁਰਮੁਖੋ, ਗਿਆਨੀ, ਸੰਤ, ਸਿੰਘ, ਮਸਕੀਨ, ਇਹ ਚਾਰੇ ਸ਼ਬਦ ਉਹਨਾਂ ਦੇ ਜੀਵਨ ਵਿੱਚ ਢੁਕਦੇ ਸਨ। ਮੈਂ ਜ਼ਿਕਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਵੇਂ ਦਾ ਜੀਵਨ ਮਹਾਰਾਜ ਪਾਤਸ਼ਾਹ ਨੇ, ਇੱਕ ਪਿਤਾ ਨੇ ਪੁੱਤਰ ਨੂੰ ਆਪਣੇ ਵਰਗਾ ਜੀਵਨ ਦੇ ਕਰਕੇ ਤੇ ਦਾਤਾਰ ਪਾਤਸ਼ਾਹ ਨੇ ਉਹਨਾਂ ਨੂੰ ਨਿਵਾਜਿਆ ਸੀ। ਮਹਾਰਾਜ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਉਹਨਾਂ ਨੇ ਸੰਸਾਰ ਦੇ ਵਿੱਚ ਵਰਤਾਈਆਂ, ਜਿਨ੍ਹਾਂ ਨੂੰ ਅੱਜ ਆਪਾਂ ਮਾਣ ਰਹੇ ਹਾਂ। ਤੇ ਸਾਨੂੰ ਪਹਿਲੀ ਦਫਾ, ਜਿਵੇਂ ਸਟੇਜ ਸਕੱਤਰ ਬਹੁਤ ਪਿਆਰ ਵਾਲੇ ਵੀਰ ਗਿਆਨੀ ਗੁਰਮੀਤ ਸਿੰਘ ਜੀ ਨੇ ਜ਼ਿਕਰ ਕੀਤਾ, ਪਹਿਲੀ ਦਫਾ ਇਸ ਸਟੇਜ ਤੇ ਚਰਨ ਛੋਹ ਪ੍ਰਾਪਤ ਕਰਨ ਦਾ ਸੁਭਾਗ ਮਿਲਿਆ। ਸਭਨਾਂ ਦਾ ਧੰਨਵਾਦ, ਗਿਆਨੀ ਜੀ ਦੇ ਸਮੁੱਚੇ ਪਰਿਵਾਰ ਦਾ ਬੇਅੰਤ ਧੰਨਵਾਦ। ਸੋ ਸਮਾਂ ਸੰਪੰਨ, ਭੁੱਲਾਂ ਦੀ ਖਿਮਾ ਬਖਸ਼ਿਓ, ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।